ਦੇਖੋ ਗੱਬਣ ਹੋਏ ਪਸ਼ੂਆਂ ਲਈ ਸਭ ਤੋਂ ਵਧੀਆ ਖੁਰਾਕ। ਕਿਸਾਨ ਦੋਸਤੋ, ਜਿਵੇਂ ਕਿ ਤੁਸੀਂ AI ਕਰਾਉਣੇ ਹੋ ਜਾਂ ਕ੍ਰਾਸ ਕਰਾਉਣੇ ਹੋ, ਉਸ ਤੋਂ ਬਾਅਦ ਦੇ ਵਿੱਚ ਪਸ਼ੂ ਨੂੰ ਖੁਰਾਕ ਦੇਣੀ ਆ। ਇਹ ਤੁਹਾਨੂੰ ਦੱਸਾਂਗੇ ਕੀ ਕੀ ਚੀਜ਼ਾਂ ਲੈਣੀਆਂ। ਜਿਵੇਂ ਕਿ ਬਹੁਤ ਕਿਸਾਨ ਭਰਾ ਕੇ AI ਕਰਾ ਕੇ ਜਾਂ ਕ੍ਰਾਸ ਕਰਾ ਕੇ ਕੁਛ ਵੀ ਪਸ਼ੂ ਨੂੰ ਦਿੰਦੇ ਨਹੀਂ, ਉਹ ਫੇਰ ਰਿਪੀਟਰ ਹੋ ਜਾਂਦਾ, ਫੇਰ AI ਕਰਾਉਣੀ ਪੈਂਦੀ ਆ, ਕ੍ਰਾਸ ਕਰਾਉਣਾ ਪੈਂਦਾ। ਤੇ ਜੇ ਤੁਸੀਂ ਇਹ ਖੁਰਾਕ ਦੇ ਦਿਓਗੇ, ਤੁਹਾਡੇ ਪਸ਼ੂ ਨੂੰ ਦੁਬਾਰਾ ਟੀਕਾ ਭਰਾਉਣ ਦੀ ਜ਼ਰੂਰਤ ਨਹੀਂ ਪਊਗੀ। ਆਪਾਂ ਕੀ ਕੀ ਚੀਜ਼ਾਂ ਲੈਣੀਆਂ? ਕਣਕ ਦਾ ਚੌਕਰ 1 ਕਿਲੋ, ਸਰ੍ਹੋਂ ਦਾ ਤੇਲ 150 ਗ੍ਰਾਮ, ਸ਼ੱਕਰ 250 ਗ੍ਰਾਮ, ਹਲਦੀ 10 ਗ੍ਰਾਮ। ਇਹ ਚੀਜ਼ਾਂ ਨੂੰ ਤੁਸੀਂ AI ਕਰਾ ਕੇ ਉਦੋਂ 8-10 ਘੰਟੇ ਬਾਅਦ ਦੇ ਵਿੱਚ ਇਹ ਚੀਜ਼ਾਂ ਦੇਣੀਆਂ। ਚੰਗੀ ਤਰ੍ਹਾਂ ਮਿਕਸ ਕਰਕੇ ਪਸ਼ੂ ਨੂੰ ਤੁਸੀਂ ਦੇਣੀਆਂ ਤੇ ਉਦੋਂ ਬਾਅਦ ਦੇ ਵਿੱਚ ਪਸ਼ੂ ਨੂੰ ਪਾਣੀ ਨਹੀਂ ਪਿਆਉਣਾ ਹੈਗਾ ਤੇ ਤੁਹਾਡਾ ਪਸ਼ੂ ਇੱਕ ਸੀਮਨ ਦੇ ਨਾਲ ਜਾਂ ਕ੍ਰਾਸ ਕਰਾਉਣ ਦੇ ਨਾਲ ਹੀ ਗੱਭਣ ਹੋ ਜਾਊਗਾ। ਤੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ।